ਪੌਲੁਸ ਰਸੂਲ ਦਾ ਖਤ ਐਫਸੀਆਂ ਦੀ ਕਲੀਸਿਆ ਨੂੰ ਔਰ ਉਹਦਾ ਪੰਜ ਬਾਬ। ਖੁਦਾ ਦੇ ਸਾਰੇ ਗੱਲਾਂ ਹੁਣ ਪੰਜ ਮਿੰਟ ਨਹੀਂ ਕਰਨੀਆਂ, ਸਵੇਰ ਦੀਆਂ ਕਰਨ ਰਹੇ ਹੋ ਤਾਂ ਬਾਅਦ ਚ ਵੀ ਗੱਲਾਂ ਕਰਨੀਆਂ ਹੀ ਆ। ਰੱਬ ਦੇ ਨਾਂ ਦੀ ਇੱਜ਼ਤ ਕਰੀਏ, ਰੱਬ ਦੇ ਨਾਂ ਦੀ ਇੱਜ਼ਤ ਕਰੀਏ। ਇਸ ਲਈ ਮੈਂ ਹੱਥ ਜੋੜ ਕੇ ਬੇਨਤੀ ਕਰਦਾ ਸਾਰੇ ਭੈਣ ਭਰਾਵਾਂ ਦੇ ਅੱਗੇ, ਕਿਉਂਕਿ ਜਿਹੜੀ ਦਸ ਮਿੰਟ ਚੁੱਪ ਨਹੀਂ ਕਰ ਸਕਦੇ, ਰੱਬ ਦੀ ਬਾਣੀ ਟਾਈਮ ਗੀਤ ਵਿੱਚ ਮੈਂ ਨਹੀਂ ਕਿਹਾ, ਲੇਕਿਨ ਬਾਣੀ ਜਦੋਂ ਪੜ੍ਹਨੀ ਆ, ਕਿਉਂਕਿ ਜਦੋਂ ਅਸੀਂ ਗੀਤ ਗਾਉਂਦੇ, ਪ੍ਰਾਰਥਨਾ ਕਰਦੇ ਆ, ਉਦੋਂ ਅਸੀਂ ਰੱਬ ਨਾਲ ਗੱਲ ਕਰਦੇ ਆ, ਲੇਕਿਨ ਜਦੋਂ ਬਾਣੀ ਪੜ੍ਹਦੇ ਆ ਉਦੋਂ ਪਰਮੇਸ਼ਰ ਸਾਡੇ ਨਾਲ ਗੱਲ ਕਰਦਾ, ਉਦੋਂ ਪਰਮੇਸ਼ਰ ਸਾਡੇ ਨਾਲ ਗੱਲ ਕਰਦਾ। ਤੇ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਕੋਈ ਇਹ ਨਾ ਆਖੇ ਕਿ ਮੇਰੇ ਤੱਕ ਆਵਾਜ਼ ਨਹੀਂ ਪਹੁੰਚਣ ਦੀ। ਸਪੀਕਰ ਤੋਂ ਬਿਨਾਂ ਵੀ ਮੇਰੀ ਆਵਾਜ਼ ਜਿਹੜੀ ਆ ਹਰ ਇੱਕ ਤੱਕ ਪਹੁੰਚ ਰਹੀ ਆ। ਸਪੀਕਰ ਤੋਂ ਬਿਨਾਂ ਵੀ ਮੇਰੀ ਆਵਾਜ਼ ਹਰ ਇੱਕ ਤੱਕ ਪਹੁੰਚ ਰਹੀ ਆ।
ਹਾਲੇਲੂਇਆ।
ਇਸ ਲਈ ਬੜੇ ਧਿਆਨ ਦੇ ਨਾਲ ਅਸੀਂ ਇਸ ਗੱਲ ਨੂੰ ਸੁਣਨਾ।
ਹਾਲੇਲੂਇਆ।
ਲਿਖਿਆ, ਹੇ ਪਤਨੀਓ, ਤੁਸੀਂ ਆਪਣੇ ਪਤੀਆਂ ਦੇ ਅਧੀਨ ਹੋਵੋ ਜਿਵੇਂ ਪ੍ਰਭੂ ਦੇ। ਕਿਉਂ ਜੋ ਪਤੀ ਪਤਨੀ ਦਾ ਸਿਰ ਹੈ, ਜਿਵੇਂ ਮਸੀਹ ਵੀ ਕਲੀਸਿਆ ਦਾ ਸਿਰ ਹੈ। ਉਹ ਤਾਂ ਆਪ ਦੇਹੀ ਦਾ ਬਚਾਉਣ ਵਾਲਾ ਹੈ, ਪਰ ਤਾਂ ਵੀ ਜਿਸ ਪ੍ਰਕਾਰ ਕਲੀਸਿਆ ਮਸੀਹ ਦੇ ਅਧੀਨ ਹੈ, ਇਸੇ ਪ੍ਰਕਾਰ ਪਤਨੀਆਂ ਵੀ ਹਰ ਗੱਲ ਵਿੱਚ ਆਪਣੇ ਪਤੀਆਂ ਦੇ ਅਧੀਨ ਹੋਣ। ਹੇ ਪਤੀਓ, ਆਪਣੀਆਂ ਪਤਨੀਆਂ ਨਾਲ ਪ੍ਰੇਮ ਰੱਖੋ, ਜਿਵੇਂ ਮਸੀਹ ਨੇ ਵੀ ਕਲੀਸਿਆ ਨਾਲ ਪ੍ਰੇਮ ਕੀਤਾ ਅਤੇ ਆਪਣੇ ਲਈ ਆਪਣੇ ਆਪ ਨੂੰ ਉਹਦੇ ਲਈ ਦੇ ਦਿੱਤਾ, ਭਈ ਜਲ ਦੇ ਇਸ਼ਨਾਨ ਤੋਂ ਪਾਣੀ ਨਾਲ ਸ਼ੁੱਧ ਕਰਕੇ ਪਵਿੱਤਰ ਕਰੇ ਅਤੇ ਉਹ ਉਸ ਨੂੰ ਆਪਣੇ ਲਈ ਇਹੋ ਜਿਹੀ ਪ੍ਰਤਾਪਵਾਨ ਕਲੀਸਿਆ ਤਿਆਰ ਕਰੇ ਜਿਹਦੇ ਵਿੱਚ ਕਲੰਕ ਜਾਂ ਕੋਈ ਬਦ ਜਾਂ ਕੋਈ ਅਜਿਹਾ ਔਗਣ ਨਾ ਹੋਵੇ, ਸਗੋਂ ਪਵਿੱਤਰ ਅਤੇ ਨਿਰਮਲ ਹੋਵੇ। ਇਸੇ ਤਰ੍ਹਾਂ ਪਤੀਆਂ ਨੂੰ ਵੀ ਚਾਹੀਦਾ ਹੈ ਜੋ ਆਪਣੀਆਂ ਪਤਨੀਆਂ ਨਾਲ ਅਜਿਹਾ ਪ੍ਰੇਮ ਕਰਨ ਜਿਵੇਂ ਆਪਣੇ ਸਰੀਰਾਂ ਨਾਲ ਕਰਦੇ ਹਨ। ਜਿਹੜਾ ਆਪਣੀ ਪਤਨੀ ਨਾਲ ਪ੍ਰੇਮ ਕਰਦਾ ਹੈ, ਉਹ ਆਪਣੇ ਹੀ ਨਾਲ ਪ੍ਰੇਮ ਕਰਦਾ ਹੈ, ਕਿਉਂ ਜੋ ਕਿਸੇ ਨੇ ਆਪਣੇ ਸਰੀਰ ਨਾਲ ਕਦੇ ਵੈਰ ਨਹੀਂ ਕੀਤਾ, ਉਹ ਉਸ ਨੂੰ ਪਾਲਦਾ ਪਲੋਸਦਾ ਹੈ, ਜਿਵੇਂ ਮਸੀਹ ਵੀ ਕਲੀਸਿਆ ਨੂੰ ਕਿਉਂ ਜੋ ਅਸੀਂ ਉਹਦੀ ਦੇਹੀ ਦੇ ਅੰਗ ਆ। ਇਸ ਪ੍ਰਕਾਰ ਮਨੁੱਖ ਆਪਣੇ ਮਾਪੇ ਛੱਡ ਕੇ ਆਪਣੀ ਪਤਨੀ ਨਾਲ ਮਿਲਿਆ ਰਹੇਗਾ ਅਤੇ ਦੋਵੇਂ ਇੱਕ ਸਰੀਰ ਹੋਣਗੇ। ਇਹ ਭੇਤ ਤਾਂ ਵੱਡਾ ਹੈ, ਪਰ ਮੈਂ ਮਸੀਹ ਦੇ ਕਲੀਸਿਆ ਦੇ ਵਿਖੇ ਬੋਲਦਾ ਹਾਂ। ਤੁਸਾਂ ਵਿੱਚੋਂ ਵੀ ਹਰੇਕ ਆਪੋ ਆਪਣੀ ਪਤਨੀ ਨਾਲ ਅਜਿਹਾ ਪ੍ਰੇਮ ਕਰੇ ਅਤੇ ਪਤਨੀ ਆਪਣੇ ਪਤੀ ਦਾ ਮਾਣ ਕਰੇ। ਪਰਮੇਸ਼ਰ ਆਪਣੇ ਪਾਕ ਕਲਾਮ ਦੇ ਪੜ੍ਹੇ ਤੇ ਸੁਣੇ ਜਾਂਦੇ ਬਰਕਤ ਬਖਸ਼ੇ। ਆਮੀਨ। ਸੋ ਇਹ ਜੋ ਪਰਮੇਸ਼ਰ ਦਾ ਵਚਨ ਇਸ ਸਮੇਂ ਅਸੀਂ ਇਸ ਪਵਿੱਤਰ ਸ਼ਾਦੀ ਦੇ ਸਮੇਂ ਪੜ੍ਹਿਆ, ਇਹਦੇ ਵਿੱਚੋਂ ਅਸੀਂ ਸਿਰਫ ਬਹੁਤ ਲੰਬਾ ਟਾਈਮ ਜਾਂ ਲੰਬਾ ਲੈਕਚਰ ਨਹੀਂ, ਦੋ ਗੱਲਾਂ ਜ਼ਰੂਰ ਸਿੱਖਾਂਗੇ। ਇੱਕ ਨੰਬਰ ਇਹ ਆ ਕਿ ਸ਼ਾਦੀ ਸ਼ਾਦੀ ਜਿਹੜੀ ਆ ਸਭ ਜਗ੍ਹਾ ਇੱਜ਼ਤ ਦੀ ਗੱਲ ਸਮਝੀ ਜਾਵੇ। ਸ਼ਾਦੀ ਬਾਈਬਲ 'ਚ ਲਿਖਿਆ ਸਭ ਜਗ੍ਹਾ ਇੱਜ਼ਤ ਦੀ ਗੱਲ ਸਮਝੀ ਜਾਵੇ। ਇਹ ਕੋਈ ਰੌਲੇ ਰੱਪੇ ਦੀ ਗੱਲ ਨਹੀਂ ਆ। ਕਿੱਡੀ ਇੱਜ਼ਤ ਨਾਲ ਲੜਕੇ ਵਾਲੇ ਆਏ ਆ, ਕਿੱਡੀ ਇੱਜ਼ਤ ਨਾਲ ਲੜਕੀ ਵਾਲੇ ਆਏ ਆ, ਔਰ ਇੱਜ਼ਤ ਨਾਲ ਲੜਕੀ ਵਾਲੇ ਕਿਸ ਤਰ੍ਹਾਂ ਦਾ ਅਰੇਂਜਮੈਂਟ, ਚਾਹ ਪਾਣੀ, ਸੇਵਾ ਪਾਣੀ, ਹਰ ਇੰਤਜ਼ਾਮ ਕੀਤਾ। ਔਰ ਇਹ ਸ਼ਾਦੀ ਜਿਹੜੀ ਆ, ਬਾਈਬਲ 'ਚ ਲਿਖਿਆ ਇੱਜ਼ਤ ਦੀ ਗੱਲ ਸਮਝੀ ਜਾਵੇ। ਕਿੰਨੀ ਦੇਰ ਇੱਜ਼ਤ ਹੋਈ? ਕਿ ਉਨੀ ਦੇਰ ਜਿੰਨੀ ਦੇਰ ਇਹ ਜੋੜਾ ਇੱਥੇ ਬੈਠਾ ਵਾ? ਨਹੀਂ, ਬਾਈਬਲ 'ਚ ਲਿਖਿਆ ਆਖਰੀ ਸਾਹ ਤੱਕ ਲੜਕਾ ਲੜਕੀ ਦੀ ਇੱਜ਼ਤ ਕਰੇ, ਲੜਕੀ ਲੜਕੇ ਦੀ ਇੱਜ਼ਤ ਕਰੇ। ਸ਼ਾਦੀਆਂ ਬੜੀ ਤਰ੍ਹਾਂ ਦੀਆਂ ਵਾ। ਇੱਥੋਂ ਕੋਰਟ ਮੈਰਿਜ ਚਲ ਜਾਓ, ਕੋਰਟ ਵਿੱਚ ਜਾ ਕੇ ਬਿਆਨ ਕਰ ਲਓ, ਉਹਨੂੰ ਵੀ ਸ਼ਾਦੀ ਕਹਿੰਦੇ ਆ। ਲੜਕੀ ਲੜਕਾ ਫਰਾਰ ਹੋ ਜਾਣ, ਸਾਲ ਛੇ ਮਹੀਨੇ ਨਾ ਲੱਭਣ ਨਾ ਲੱਭਣ, ਨਿਆਣੇ ਬੱਚੇ ਉਹਨੂੰ ਵੀ ਸ਼ਾਦੀ ਕਹਿੰਦੇ ਆ। ਪਰ ਇੱਜ਼ਤ ਦੀ ਸ਼ਾਦੀ ਇਹੋ ਹੀ ਆ ਜਿਹਦੇ ਬਾਰੇ ਬਾਈਬਲ ਧਰਮ ਗ੍ਰੰਥ ਕਹਿੰਦਾ। ਧਰਮ ਗ੍ਰੰਥ ਇਸੇ ਸ਼ਾਦੀ ਬਾਰੇ ਕਹਿੰਦਾ। ਇੱਜ਼ਤ ਦੀ ਸ਼ਾਦੀ ਇਹੋ ਹੀ ਆ ਕਿ ਲੜਕੇ ਵਾਲੇ ਆਏ ਇੱਜ਼ਤ ਨਾਲ, ਲੜਕੀ ਵਾਲੇ ਇੱਜ਼ਤ ਨਾਲ, ਔਰ ਕਿਸ ਤਰੀਕੇ ਨਾਲ ਉਹਨਾਂ ਦਾ welcome ਕੀਤਾ ਔਰ ਉਹਨਾਂ ਦੇ ਐਂਟਰਟੇਨਮੈਂਟ ਲਈ ਚਾਹ ਪਾਣੀ ਦਾ, ਠੰਡੇ ਦਾ ਇੰਤਜ਼ਾਮ ਕੀਤਾ। ਇਹ ਸਾਰੀਆਂ ਗੱਲਾਂ ਇੱਜ਼ਤ ਨਾਲ ਤਲਕ ਰੱਖਦੀਆਂ। ਦੂਸਰੀ ਗੱਲ ਜਿਹੜੀ ਆ ਉਹ ਇਹ ਆ ਕਿ ਬਾਣੀ 'ਚ ਲਿਖਿਆ ਕਿ ਜਿਹੜਾ ਆਦਮੀ ਆ, ਉਹਨੂੰ ਧਨ ਦੌਲਤ ਮਾਂ ਬਾਪ ਕੋਲੋਂ ਵਿਰਸੇ 'ਚ ਮਿਲਦੀ ਆ। ਫਰਜ਼ ਕਰ ਦੋ ਭਰਾ ਵਾ, ਦੋ ਪੈਲੀਆਂ, ਇੱਕ ਇੱਕ ਪੈਲੀ ਕੁਦਰਤੀ ਤੌਰ ਤੇ ਆ ਗਈ। ਫਰਜ਼ ਕਰ ਦੋ ਕੋਠੇ ਆ, ਦੋ ਭਰਾ, ਇੱਕ ਇੱਕ ਆ ਗਈ। ਯਾਨੀ ਬਾਣੀ 'ਚ ਲਿਖਿਆ ਕਿ ਧਨ ਦੌਲਤ ਜਿਹੜੀ ਆ, ਆਦਮੀ ਨੂੰ ਮਾਂ ਬਾਪ ਦੇ ਕੋਲੋਂ ਵਿਰਸੇ 'ਚ ਮਿਲਦੀ ਆ, ਪਰ ਚੰਗੀ ਤੇ ਅਕਲਮੰਦ ਔਰਤ ਜਿਹੜੀ ਆ, ਲਿਖਿਆ ਉਹ ਪਰਮੇਸ਼ਰ ਕੋਲੋਂ ਮਿਲਦੀ ਆ।
ਹਾਲੇਲੂਇਆ।
ਚੰਗੀ ਤੇ ਅਕਲਮੰਦ ਔਰਤ ਪਰਮੇਸ਼ਰ ਕੋਲੋਂ ਮਿਲਦੀ ਆ। ਅਕਲਮੰਦ ਔਰਤ, ਪ੍ਰਾਰਥਨਾ ਕਰਨ ਵਾਲੀ ਔਰਤ ਆਦਮੀ ਦੀ ਉਮਰ ਦੇ ਵਰ੍ਹੇ ਵਧਾ ਦਿੰਦੀ ਆ। ਇਹ ਬਾਈਬਲ 'ਚ ਲਿਖਿਆ, ਜਿੰਨੀਆਂ ਗੱਲਾਂ ਮੈਂ ਦੱਸ ਰਿਹਾ, ਇਹ ਬਾਈਬਲ 'ਚ ਲਿਖੀਆਂ, ਇੰਨਾ ਸਮਾਂ ਨਹੀਂ ਕਿ ਪੜ੍ਹ ਪੜ੍ਹ ਕੇ ਦੱਸਿਆ ਜਾਏ। ਲਿਖਿਆ ਅਕਲਮੰਦ ਔਰਤ ਜਿਹੜੀ ਆ, ਉਹ ਪ੍ਰਾਰਥਨਾ ਨਾਲ ਆਦਮੀ ਉਮਰ ਦੇ ਵਰ੍ਹੇ ਵਧਾ ਦਿੰਦੀ ਆ, ਪਰ ਝਗੜਾਲੂ ਤੇ ਲੜਾਈ ਝਗੜਾ ਕਰਨ ਵਾਲੀ ਔਰਤ ਉਹ ਹੱਡੀਆਂ ਦਾ ਸਾੜਾ ਆਦਮੀ ਦੀ ਆ। ਇਸ ਲਈ ਇਸ ਸ਼ਾਦੀ ਦੇ ਮੌਕੇ ਤੇ ਅਸੀਂ ਇਹਨਾਂ ਦੋਨਾਂ ਗੱਲਾਂ ਨੂੰ ਸਿੱਖਣਾ। ਇੱਕ ਤੇ ਇਹ ਆ ਕਿ।